ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਅਤੇ ਖੇਡਾਂ ਨਾਲ ਜੋੜਨ ਲਈ ਪੰਜਾਬ ਪੁਲਿਸ ਵੱਲੋਂ ਸਬ ਡਿਵੀਜ਼ਨ ਮਜੀਠਾ ਦੇ ਪਿੰਡ ਪਾਖਰਪੁਰਾ ਦੇ ਖੇਡ ਸਟੇਡੀਅਮ ਵਿਖੇ ਹਾਕੀ ਟੂਰਨਾਮੈਂਟ ਕਰਵਾਇਆ ਗਿਆ। ਟੂਰਨਾਮੈਂਟ ਦਾ ਉਦਘਾਟਨ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਸਤਿੰਦਰ ਸਿੰਘ ਨੇ ਕੀਤਾ। ਉਹਨਾਂ ਕਿਹਾ ਕਿ ਇਸ ਤੋਂ ਇਲਾਵਾ ਜੇਕਰ ਕੋਈ ਨੌਜਵਾਨ ਨਸ਼ਾ ਛੱਡ ਕੇ ਖੇਡਾਂ ਨਾਲ ਜੁੜਨਾ ਚਾਹੁੰਦਾ ਹੈ, ਤਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਉਸ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ।
ਅੱਜ ਇੱਕ ਅਵੇਅਰਨੈਸ ਕੈਂਪ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਲਗਾਇਆ ਗਿਆ ਹੈ। ਇਹ ਡਰੱਗਸ ਤੋਂ ਨੌਜਵਾਨਾਂ ਨੂੰ ਅਵੇਅਰ ਕਰਨਾ ਔਰ ਇਲਾਕੇ ਦੇ ਮੋਹਤਬਰਾਂ ਤੋਂ ਇਸ ਬਾਰੇ ਸਹਿਯੋਗ ਮੰਗਣਾ, ਤਾਂ ਕਿ ਅਸੀਂ ਇਹ ਲੜਾਈ ਅਸੀਂ ਜਿੱਤ ਸਕੀਏ। ਮਾਨਯੋਗ ਮੁੱਖ ਮੰਤਰੀ ਪੰਜਾਬ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿੱਥੇ ਕਿ ਪੁਲਿਸ ਦਾ ਕੰਮ ਡਰੱਗਸ ਨੂੰ ਫੜਨਾ, ਸਮਗਲਰਾਂ ਨੂੰ ਫੜਨਾ, ਉਹਦੇ ਨਾਲ ਨਾਲ ਇਹ ਵੀ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਕਿ ਅਸੀਂ ਲੋਕਾਂ 'ਚ ਇਸ ਦਾ ਅਵੇਅਰਨੈਸ ਵੀ ਪਹੁੰਚਾਈਏ ਕਿ ਨਸ਼ੇ ਕਿੱਦਾਂ ਜ਼ਿੰਦਗੀਆਂ ਨੂੰ ਬਰਬਾਦ ਕਰ ਰਹੇ ਆ ਔਰ ਕਿੱਦਾਂ ਅਸੀਂ ਇਕਜੁੱਟ ਹੋ ਕੇ ਇਹਨਾਂ ਦੇ ਖਿਲਾਫ ਲੜ ਸਕਦੇ ਹਾਂ। ਉਸ ਲੜੀ ਦੇ ਵਿੱਚ ਹੀ ਅੱਜ ਅੰਮ੍ਰਿਤਸਰ ਦਿਹਾਤੀ ਜ਼ਿਲ੍ਹੇ ਵਿੱਚ ਹਰ ਸਬ ਡਿਵੀਜ਼ਨ 'ਚ ਪ੍ਰੋਗਰਾਮ ਚੱਲ ਰਹੇ ਆ ਔਰ ਸਾਨੂੰ ਅ, ਪੰਜਾਬ ਸਰਕਾਰ ਵੱਲੋਂ ਸਫੀਸ਼ੀਐਂਟ ਫੰਡਸ ਦਿੱਤੇ ਗਏ ਆ ਇਸ ਅਵੇਅਰਨੈਸ ਚੀਜ਼ ਨੂੰ ਲੋਕਾਂ 'ਚ ਅੱਗੇ ਵਧਾਉਣ ਲਈ, ਤਾਂ ਕਿ ਇਹਦੇ 'ਚ ਅਸੀਂ ਇੱਕ ਡਿਸਾਈਸਿਵ ਅਸੀਂ ਲੜਾਈ ਲੜ ਕੇ ਤੇ ਨੌਜਵਾਨ ਨੂੰ, ਪੰਜਾਬ ਨੂੰ ਅਸੀਂ ਇਸ ਕੋਹੜ ਤੋਂ ਬਚਾ ਸਕੀਏ।